ਤਲਵੰਡੀ ਸਾਬੋ ਜਾਂਦੇ ਨੇ, ਉੱਥੇ ਭਾਈ ਡੱਲੇ ਨਾਲ ਹੁੰਦੀ ਹੈ ਬਾਤਚੀਤ।
ਹੂੰ।
ਭਾਈ ਡੱਲਾ ਵੀ ਸ਼ੇਖੀਆਂ ਮਾਰਦਾ ਨਾ, ਮੇਰੇ ਸ਼ੀਸ਼ੀ ਫੁੱਟੇ ਜਵਾਨ ਸੀ ਜੀ, ਕਹਿੰਦਾ ਨੁਕਸਾਨ ਹੀ ਨਹੀਂ ਹੁੰਦਾ ਸੀ ਚਮਕੌਰ ਦੀ ਗੜ੍ਹੀ 'ਚ, ਮੈਨੂੰ ਯਾਦ ਕਰ ਲੈਂਦੇ।
ਹੂੰ।
ਤੇ ਇੰਨੇ ਹੰਕਾਰ ਤੌਰ ਨੂੰ ਭਾਈ ਲਾਲ ਸਿੰਘ ਲਾਹੌਰ ਦਾ ਬੰਦੂਕ ਲੈ ਕੇ ਆ ਗਿਆ, ਤਲਵੰਡੀ ਪਈ ਹੈ।
ਹਾਂ।
ਵੇਖ ਕੇ ਗੁਰੂ ਸਾਹਿਬ ਕਹਿੰਦੇ ਉਹ ਡੱਲਿਆ, ਕਹਿੰਦਾ ਲਿਆ ਫਿਰ ਤੇਰਾ ਕੋਈ ਬੰਦਾ ਯਾਰ ਵੇਖ ਕੇ ਨਿਸ਼ਾਨਾ ਪਰਖ ਕੇ ਕਿਵੇਂ ਲਾਉਂਦੀ ਹੈ।
ਹੂੰ।
ਡੱਲਾ ਗਿਆ ਭੱਜਿਆ, ਸਾਰੇ ਕਹਿੰਦੇ ਬਈ ਆਈ ਮੌਤ ਕਿਹੜਾ ਮਰੇ, ਆ ਕੇ ਨਿੰਮੋ ਚ ਨਾ ਜਾਓ। ਕਹਿੰਦਾ ਜੀ ਕੋਈ ਨਹੀਂ ਆਉਂਦਾ। ਕਹਿੰਦਾ ਆਪ ਖੜ ਜਾ। ਕਹਿੰਦਾ ਜੀ ਐਂ ਤਾਂ ਮੇਥੋਂ ਵੀ ਨਹੀਂ ਮਰਿਆ ਜਾਣਾ। ਕਹਿੰਦਾ ਬਸ ਐਵੇਂ ਸ਼ੇਖੀਆਂ ਮਾਰਦਾ ਸੀ। ਕਹਿੰਦਾ ਜਾ ਜਿੱਥੇ ਮੇਰੇ ਕੋਈ ਸਿੰਘ ਮਿਲਦਾ ਤੈਨੂੰ ਜਾ ਕੇ ਕਹਿ ਵੀ ਗੁਰੂ ਨੇ ਨਿਸ਼ਾਨਾ ਪਰਖਣਾ। ਕੋਈ ਵੀ ਵੀਰ ਸਿੰਘ ਤੇ ਧੀਰ ਸਿੰਘ ਮਿਲ ਗਏ, ਦਸਤਾਰਾਂ ਸਜਾਈ ਜਾਂਦੇ ਨੇ। ਕਹਿੰਦੇ ਜੀ ਜਾ ਕੇ ਕਹਿ ਵੀ ਗੁਰੂ ਨੇ ਨਿਸ਼ਾਨਾ ਪਰਖਣਾ, ਉਵੇਂ ਹੀ ਭੱਜ ਲਏ ਮੂਹਰੇ।
ਹੂੰ। ਇੱਕ ਦੂਜੇ ਤੋਂ ਮੂਹਰੇ। ਹਾਂ।
ਉਹ ਲੜ ਕਹਿੰਦੇ ਹੱਥਾਂ 'ਚ ਹੀ ਹੈ। ਗੁਰੂ ਸਾਹਿਬ ਕਹਿੰਦੇ ਖੜ ਜਾਓ। ਉਹ ਹੁਣ ਉਹ ਉਹਨੂੰ ਪਾਸੇ ਤੱਕਦਾ ਵੀ ਮੇਰੇ ਤੇ ਨਿਸ਼ਾਨਾ ਪਰਖੋ, ਉਹਨੂੰ ਮੇਰੇ ਤੇ ਕਹਿੰਦਾ ਹੈਂਜੀ।
ਹੂੰ। ਹੂੰ।
ਤੇ ਉਹ ਗੁਰੂ ਸਾਹਿਬ ਕਿਤੇ ਤਾਂਹ ਨੂੰ ਕਰਦੇ ਆ, ਅੱਡੀਆਂ ਤਾਂਹ ਚੱਕ ਲੈਂਦੇ ਆ ਵੀ ਕਿਤੇ ਉੱਪਰ ਥੱਲੇ ਕਰਦੇ ਆ, ਤਾਂ ਉਹ ਲੰਮੇ ਪੈ ਜਾਂਦੇ ਆ ਵੀ ਸਾਡੇ ਵੱਜੇ, ਹਨਾ।
ਹੂੰ। ਹੂੰ।
ਤੇ ਗੁਰੂ ਸਾਹਿਬ ਕਹਿੰਦੇ ਫਾਇਰ ਕਰਦੇ ਆ ਪਾਸੇ, ਉੱਪਰ ਦੀ ਸਮਾਨ ਹੀ ਨਿਕਲ ਜਾਂਦਾ। ਕਹਿੰਦਾ ਡੱਲਿਆ ਇਹੋ ਜਿਹੇ ਸੀ ਮੇਰੇ ਸਿੰਘ। ਸਰੀਰ ਕਦੇ ਲੜਦੇ ਨਹੀਂ ਹੁੰਦੇ, ਸਪਿਰਿਟ ਲੜਦੀ ਹੁੰਦੀ ਹੈ ਜੀ।
ਹੂੰ।
ਸਰੀਰਾਂ ਦੀ ਗਿਣਤੀ ਕਦੇ ਨਹੀਂ ਲੜਦੀ ਹੁੰਦੀ, ਸਪਿਰਿਟ ਲੜਦੀ ਹੁੰਦੀ ਹੈ, ਸਿਰਫ ਜਿੱਤਦੀ ਹੁੰਦੀ ਹੈ। ਗੁਰੂ ਕੇ ਸਿੰਘਾਂ 'ਚ ਐਸੀ ਸਪਿਰਿਟ ਸੀ, ਗਿਣਤੀਆਂ ਨਹੀਂ ਲੜਦੀਆਂ ਹੁੰਦੀਆਂ।